ਡਾੰਸਰ ਸਿਮਰਨ ਸੰਧੂ ਦੇ ਪੈਗ ਦਾ ਗਲਾਸ ਮਾਰਨ ਵਾਲੇ ਨੌਜਵਾਨ ਨੂੰ ਪੁਲਿਸ ਨੇ ਕੀਤਾ ਗਿਰਫ਼ਤਾਰ।
ਰੂਪ ਸਿੰਘ ਗ੍ਰਿਫਤਾਰ ਹੋ ਗਿਆ। ਬਾਕੀ ਸਾਡੀਆਂ ਟੀਮਾਂ ਗਈਆਂ ਹੋਈਆਂ ਨੇ। ਉਹ ਹੋਪ ਹੈ ਵੀ ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਕਿੰਨੇ ਦੋਸ਼ੀ ਗ੍ਰਿਫਤਾਰ ਹੋਏ ਨੇ ਜੀ? ਇਕੱਲਾ ਜਗਰੂਪ ਸਿੰਘ ਹੀ ਕੀਤਾ?
ਇੱਕ ਫਿਲਹਾਲ ਜਗਰੂਪ ਸਿੰਘ ਹੋਇਆ, ਦੋ ਦੋਸ਼ੀ ਹੋਰ ਨੇ।
ਔਰ ਬਾਕੀ ਉਹਨਾਂ ਲਈ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ?
ਸਾਡੀ ਛਾਪੇਮਾਰੀ ਕੀਤੀ ਜਾ ਰਹੀ ਹੈ, ਉਹ ਟੀਮਾਂ ਸਾਡੀਆਂ ਗਈਆਂ ਹੋਈਆਂ ਨੇ ਵੱਖ-ਵੱਖ।
ਇਹਨਾਂ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਿਆ?
ਇਹਨਾਂ ਨੂੰ ਲੋਕਲ ਕੀਤਾ।
ਇੱਕ ਮਹਿਲਾ ਕਮਿਸ਼ਨ ਵੱਲੋਂ ਵੀ ਨੋਟਿਸ ਜਾਰੀ ਕੀਤਾ ਗਿਆ ਸੀਗਾ।
ਜੀ ਜੀ।
ਤੇ ਉਹਦੇ ਤੇ ਕੀ ਕਾਰਵਾਈ, ਅੱਗੇ ਰਿਪੋਰਟ ਭੇਜੀ ਹੈ ਉਹ ਮਹਿਲਾ ਕਮਿਸ਼ਨ ਨੂੰ ਜਾਂ ਕਿੱਦਾਂ?
ਹਾਂਜੀ, ਉਹ ਸਾਡੇ ਡੀਐਸਪੀ ਸਾਹਿਬ ਕਰ ਰਹੇ ਨੇ, ਉਹ ਕਾਰਵਾਈ ਭੇਜੀ ਜਾ ਰਹੀ।
ਇੱਕ ਮਹਿਲਾ ਦੇ ਉੱਪਰ ਆਰੋਪ ਵੀ ਲਗਾਏ ਗਏ ਨੇ, ਕੁਝ ਡੀਜੇ ਵਾਲੇ ਵੱਲੋਂ ਆ ਕੇ ਵੀ ਕੁੱਟ ਕੀਤਾ ਗਿਆ, ਇੱਕ ਮਹਿਲਾ ਦੇ ਉੱਪਰ ਇਦਾਂ ਦਾ ਹਮਲਾ ਕੀਤਾ ਗਿਆ, ਕੀ ਇਹਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਇੱਥੇ ਆਏ ਸੀਗੇ ਬਾਹਰ, ਆਪਣੀ ਕੋਈ ਵਾਈਟ ਦੇ ਕੇ ਚਲੇ ਗਏ ਨੇ। ਮੇਰੇ ਕੋਲ ਉਹਨਾਂ ਦੇ ਕੋਈ ਲਿਖਤੀ ਨਹੀਂ ਆਇਆ ਹੈਗਾ।
ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਇੱਕ ਨੌਜਵਾਨ ਵੱਲੋਂ ਸਟੇਜ ਤੇ ਡਾਂਸ ਕਰ ਰਹੀ ਕੁੜੀ ਤੇ ਗਲਾਸ ਮਾਰਿਆ ਜਾਂਦਾ ਹੈ ਤੇ ਦੋਵਾਂ ਵੱਲੋਂ ਇੱਕ ਦੂਜੇ ਨੂੰ ਗਾਲਾਂ ਵੀ ਕੱਢੀਆਂ ਜਾਂਦੀਆਂ ਨੇ ਤੇ ਹੁਣ ਪੁਲਿਸ ਨੇ ਉਸ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਹੈ।
ਇੱਕ ਮਾਮਲਾ ਹੋਇਆ ਸੀਗਾ, ਪੈਲੇਸ ਦੇ ਵਿੱਚ ਲੜਾਈ ਹੋਈ ਸੀ, ਕੁੜੀ ਨੂੰ ਗਾਲਾਂ ਕੱਢੀਆਂ, ਉਹ ਦੋਸ਼ੀ ਗ੍ਰਿਫਤਾਰ ਕਰ ਲਏ ਜੀ?
ਹਾਂਜੀ, ਜਗਰੂਪ ਸਿੰਘ ਗ੍ਰਿਫਤਾਰ ਹੋ ਗਿਆ। ਬਾਕੀ ਸਾਡੀਆਂ ਟੀਮਾਂ ਗਈਆਂ ਹੋਈਆਂ ਨੇ। ਉਹ ਹੋਪ ਹੈ ਵੀ ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਕਿੰਨੇ ਦੋਸ਼ੀ ਗ੍ਰਿਫਤਾਰ ਹੋਏ ਨੇ ਜੀ? ਇਕੱਲਾ ਜਗਰੂਪ ਸਿੰਘ ਹੀ ਕੀਤਾ?
ਇੱਕ ਫਿਲਹਾਲ ਜਗਰੂਪ ਸਿੰਘ ਹੋਇਆ, ਦੋ ਦੋਸ਼ੀ ਹੋਰ ਨੇ।
ਔਰ ਬਾਕੀ ਉਹਨਾਂ ਲਈ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ?
ਸਾਡੀ ਛਾਪੇਮਾਰੀ ਕੀਤੀ ਜਾ ਰਹੀ ਹੈ, ਉਹ ਟੀਮਾਂ ਸਾਡੀਆਂ ਗਈਆਂ ਹੋਈਆਂ ਨੇ ਵੱਖ-ਵੱਖ।
ਇਹਨਾਂ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਿਆ?
ਇਹਨਾਂ ਨੂੰ ਲੋਕਲ ਕੀਤਾ।
ਇੱਕ ਮਹਿਲਾ ਕਮਿਸ਼ਨ ਵੱਲੋਂ ਵੀ ਨੋਟਿਸ ਜਾਰੀ ਕੀਤਾ ਗਿਆ ਸੀਗਾ।
ਜੀ ਜੀ।
ਤੇ ਉਹਦੇ ਤੇ ਕੀ ਕਾਰਵਾਈ, ਅੱਗੇ ਰਿਪੋਰਟ ਭੇਜੀ ਹੈ ਉਹ ਮਹਿਲਾ ਕਮਿਸ਼ਨ ਨੂੰ ਜਾਂ ਕਿੱਦਾਂ?
ਹਾਂਜੀ, ਉਹ ਸਾਡੇ ਡੀਐਸਪੀ ਸਾਹਿਬ ਕਰ ਰਹੇ ਨੇ, ਉਹ ਕਾਰਵਾਈ ਭੇਜੀ ਜਾ ਰਹੀ।
ਇੱਕ ਮਹਿਲਾ ਦੇ ਉੱਪਰ ਆਰੋਪ ਵੀ ਲਗਾਏ ਗਏ ਨੇ, ਕੁਝ ਡੀਜੇ ਵਾਲੇ ਵੱਲੋਂ ਆ ਕੇ ਵੀ ਕੁੱਟ ਕੀਤਾ ਗਿਆ, ਇੱਕ ਮਹਿਲਾ ਦੇ ਉੱਪਰ ਇਦਾਂ ਦਾ ਹਮਲਾ ਕੀਤਾ ਗਿਆ, ਕੀ ਇਹਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਇੱਥੇ ਆਏ ਸੀਗੇ ਬਾਹਰ, ਆਪਣੀ ਕੋਈ ਵਾਈਟ ਦੇ ਕੇ ਚਲੇ ਗਏ ਨੇ। ਮੇਰੇ ਕੋਲ ਉਹਨਾਂ ਦੇ ਕੋਈ ਲਿਖਤੀ ਨਹੀਂ ਆਇਆ ਹੈਗਾ।